ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to Kaur boutique Balachaur. ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਪਾਕਿਸਤਾਨੀ sleeves ਦੀ ਕਟਿੰਗ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਆ ਕਿ ਜਿੰਨੀ ਵੀ ਤੁਹਾਡੀ sleeves ਦੀ ਲੈਂਥ ਹੈਗੀ ਆ, ਉਸ ਤੋਂ ਦੋ ਇੰਚ ਐਕਸਟਰਾ ਲੈ ਲੈਣਾ ਆ ਔਰ ਕੱਪੜੇ ਨੂੰ ਪਹਿਲਾਂ ਇੱਦਾਂ ਡਬਲ ਫੋਲਡ ਕਰਕੇ ਫਿਰ ਉਹਨੂੰ ਫੋਰ ਫੋਲਡ ਕਰ ਲੈਣਾ। ਫੋਰ ਫੋਲਡ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਸਕੇਲ ਦੇ ਨਾਲ ਜਿੰਨਾ ਵੀ ਮਾਰਜਨ ਤੁਸੀਂ ਫੋਲਡ ਕਰਨਾ ਆ, ਉਹਦਾ ਨਿਸ਼ਾਨ ਲਗਾ ਲੈਣਾ। ਔਰ ਹੁਣ ਜਿੰਨੀ ਤੁਹਾਡੀ ਬਾਂਹ ਦੀ ਲੈਂਥ ਹੈਗੀ ਆ, ਜਿਵੇਂ ਮੇਰੇ ਕਸਟਮਰ ਦੀ ਸਾਢੇ ਸਤਾਰਾਂ ਹੈ, ਤਾਂ ਮੈਂ ਹਾਫ ਇੰਚ ਫਾਲਤੂ ਲਿਆ ਹੈ ਕਿਉਂਕਿ ਉੱਪਰ ਸਿਲਾਈ ਦੇ ਵਿੱਚ ਆਉਣਾ ਆ। ਔਰ ਇੱਥੋਂ ਤਿੰਨ ਇੰਚ ਆਰਮ ਹੋਲ ਦੀ ਕਟਿੰਗ ਦੇ ਲਈ ਡਾਊਨ ਕਰ ਲੈਣਾ ਔਰ ਇਹਨੂੰ ਬਿਲਕੁਲ ਸਿੱਧਾ ਮਿਲਾ ਲੈਣਾ। ਜੋ ਆਰਮ ਹੋਲ ਦੀ ਤੁਸੀਂ ਕਟਾਈ ਪਾਣੀ ਹੈ, ਗੁਲਾਈ ਦੇਣੀ ਹੈ, ਉਹ ਕਿਵੇਂ ਦੇਣੀ ਹੈ? ਜਿੰਨੀ ਤੁਹਾਡੀ ਚੈਸਟ ਹੈ, ਚੈਸਟ ਦਾ ਫੋਰਥ ਪਾਰਟ ਕਰ ਲੈਣਾ। ਜਿਵੇਂ ਮੇਰੇ ਕਸਟਮਰ ਦੀ ਤਿਆਰ ਨਾਪ ਵੀਹ ਹੈ ਤਾਂ ਉਹਦਾ ਦਸ ਕਰ ਲੈਣਾ, ਕਿਉਂਕਿ ਚਾਲੀ ਦਾ ਚਾਰ ਹੋ ਗਿਆ ਦਸ। ਇੱਥੋਂ ਤੁਸੀਂ ਤਿਰਛਾ ਦਸ ਇੰਚ ਤੱਕ ਨਿਸ਼ਾਨ ਲਗਾਉਣਾ ਔਰ ਇਹਦੀ ਬਿਲਕੁਲ ਪਰਫੈਕਟ ਗੋਲਾਈ ਦੇਣ ਦੇ ਲਈ ਇਹਦੀ ਸਿੱਧੀ ਲਾਈਨ ਡਰਾ ਕਰਕੇ ਦਸ ਦਾ ਹਾਫ ਕਰਕੇ ਇੱਥੋਂ ਤੁਸੀਂ ਅੱਧਾ ਇੰਚ ਉੱਪਰ ਨੂੰ ਗੋਲਾਈ ਦੇਣੀ ਹੈ। ਇੱਥੋਂ ਅੱਧਾ ਇੱਕ ਇੰਚ ਬਾਹਰ ਨੂੰ ਗੋਲਾਈ ਦੇ ਦੇਣੀ ਹੈ। ਇਹ ਸਾਡੀ ਨਾਰਮਲ ਕਟਿੰਗ ਹੋ ਗਈ। ਔਰ ਜੋ ਫਰੰਟ ਆਰਮ ਹੋਲ ਦੀ ਕਟਾਈ ਕਰਦੇ ਆ, ਉਹ ਕਿਵੇਂ ਕਰਨੀ ਹੈ? ਉਹ ਜੋ ਤੁਸੀਂ ਖੁੱਲੇ ਪਾਰਟ ਦੇ ਵੱਲ ਜੋ ਚੈਸਟ ਦਾ ਨਿਸ਼ਾਨ ਲਗਾਇਆ ਆ, ਉਹਦੇ ਹਾਫ ਦਾ ਇੱਕ ਹੋਰ ਹਾਫ ਕਰ ਲੈਣਾ ਹੈ। ਇੱਥੋਂ ਤੁਸੀਂ ਅੱਧਾ ਇੰਚ ਨੀਚੇ ਨੂੰ ਗੋਲਾਈ ਪਾਣੀ ਹੈ। ਇਸ ਸੈਂਟਰ ਮਾਰਕ ਨੂੰ ਕ੍ਰੋਸ ਕਰਦੇ ਹੋਏ ਉੱਪਰ ਤੱਕ ਇਹਨੂੰ ਮਿਲਾ ਦੇਣਾ। ਠੀਕ ਹੈ, ਇਹ ਹੋ ਗਈ ਸਾਡੇ ਆਰਮ ਹੋਲ ਦੀ ਕਟਿੰਗ। ਉਸ ਤੋਂ ਬਾਅਦ ਅਸੀਂ ਲਗਾਣੀ ਹੈ ਮੋਹਰੀ। ਮੋਹਰੀ ਜਿੰਨੀ ਤੁਸੀਂ ਲੂਜ਼ ਰੱਖਣੀ ਚਾਹੁੰਦੇ ਆ, ਜਿਵੇਂ ਇੱਥੇ ਮੇਰੇ ਕਸਟਮਰ ਦੀ ਸਾਢੇ ਅੱਠ ਇੰਚ ਹੈ ਔਰ ਮੈਂ ਡੇਢ ਇੰਚ ਐਕਸਟਰਾ ਰੱਖਣ ਲੱਗੀ ਹਾਂ ਔਰ ਇਸ ਨੂੰ ਸ਼ੇਪ ਫੱਟੀ ਦੇ ਨਾਲ ਮਿਲਾ ਦੇਣਾ।
ਇਹ ਤੁਹਾਡੀ ਬਾਂਹ ਦੀ ਕਟਿੰਗ ਹੋ ਗਈ। ਇੱਥੋਂ ਅਸੀਂ ਇਹਨੂੰ ਮਾਰਕਿੰਗ ਦੇ ਉੱਤੇ ਉੱਤੇ ਕਟਿੰਗ ਕਰ ਦੇਣੀ। ਇੱਥੇ ਫੋਲਡਿੰਗ ਦਾ ਕੱਟ ਲਗਾ ਲਾਂਗੇ। ਜਦੋਂ ਵੀ ਤੁਸੀਂ ਇਹ ਵਾਲੀ ਅੰਦਰਲੀ ਕਾਟ ਪਾਣੀ ਹੈ, ਫਰੰਟ ਮੋਢੇ ਦੀ ਕਾਟ ਪਾਣੀ ਆ, ਤਾਂ ਸਿਰਫ ਦੋ ਪੱਲਿਆਂ ਨੂੰ ਹੀ ਪਾਣੀ। ਚਾਹੋ ਤਾਂ ਤੁਸੀਂ ਇਹਨੂੰ ਉੱਪਰ ਚੱਕ ਕੇ ਪਾ ਲਓ ਜਾਂ ਫਿਰ ਤੁਸੀਂ ਇਹਨੂੰ ਖੋਲ ਕੇ ਨਿਸ਼ਾਨ ਦੇ ਉੱਤੇ ਉੱਤੇ ਕਟਿੰਗ ਕਰ ਲੈਣੀ। ਇਹ ਹੋ ਗਈ ਸਾਡੀ ਪਾਕਿਸਤਾਨੀ sleeves ਦੀ ਕਟਿੰਗ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। Thank you.